ਜਿਵੇਂ ਕਿ ਕੱਲ੍ਹ ਸਰਦਾਰ ਡੱਲੇਵਾਲ ਸਾਹਿਬ ਦੇ ਅਸੀਂ ਬਿਆਨ ਸੁਣੇ, ਉਹਨਾਂ ਨੇ ਸਾਨੂੰ ਅੰਦਰੋਂ ਝੰਜੋੜ ਕੇ ਰੱਖ ਦਿੱਤਾ ਤੇ ਇੱਕ ਐਦਾਂ ਦੀ ਆਵਾਜ਼ ਦਿੱਤੀ ਆ ਇੱਕ ਮੰਚ ਤੇ ਇਕੱਠੇ ਹੋਣ ਦੀ।
ਦੂਜੀ ਗੱਲ ਵੀ ਜਿਹੜੀ ਸੈਂਟਰ ਸਰਕਾਰ ਅੱਜ ਤੱਕ ਕੋਈ ਵੀ ਹੋਵੇ, ਏ ਹੋਵੇ, ਬੀ ਹੋਵੇ, ਸੀ ਹੋਵੇ ਜਾਂ ਫਿਰ ਡੀ ਹੋਵੇ, ਇਹਨੇ ਸਦਾ ਸਟੇਟਾਂ ਨਾਲ ਧੱਕਾ ਕਰਨਾ ਆ, ਧੱਕਾ ਕੀਤਾ ਤੇ ਧੱਕਾ ਕਰਦੀ ਹੀ ਆਊਗੀ।
ਸਟੇਟਾਂ ਨੂੰ ਇਸ ਚੀਜ਼ ਦਾ ਪਤਾ ਹੋਣਾ ਚਾਹੀਦਾ ਆ ਕਿ ਇਹਦਾ ਜਵਾਬ ਅਸੀਂ ਕਿਸ ਹਿਸਾਬ ਨਾਲ ਦੇਣਾ ਆ ਜਾਂ ਕਿਸ ਰੁਖ ਨਾਲ ਦੇਣਾ ਆ।
ਦੂਜੇ ਅਸੀਂ ਕਿਸਾਨੀ ਸੰਘਰਸ਼ ਵਿੱਚ, ਜਦੋਂ ਕਿਸਾਨੀ ਸੰਘਰਸ਼ ਦਿੱਲੀ ਦੇ ਬਰੂਹਾਂ ਤੇ ਬੈਠਾ ਸੀ, ਅਸੀਂ ਜਿੰਨਾ ਸਾਡੇ ਕੋਲ ਹੋ ਸਕਿਆ, ਜਿਸ ਲੈਵਲ ਤੇ ਹੋ ਸਕਿਆ, ਓਨਾ ਆਪਾਂ ਕਿਸਾਨੀ ਸੰਘਰਸ਼ ਵਿੱਚ ਜੁੜੇ ਹਾਂ, ਉਹਦਾ ਸਾਥ ਦਿੱਤਾ। ਦੂਜੀ ਗੱਲ, ਸਾਨੂੰ ਇੱਕ ਜਿਹੜੀ ਕਮੀ ਆ ਉਹ ਸਭ ਤੋਂ ਵੱਧ ਖਲੀ ਸੀ ਕਿਸਾਨੀ ਯੂਨੀਅਨ ਦੀ, ਆਪਸੀ ਜਿਹੜੀ ਹੈਗੀ ਆ ਗਠਬੰਧਨ ਆ ਜਾਂ ਆਪਸੀ ਭਾਈਚਾਰਾ, ਉਹ ਕਦੀ ਨਹੀਂ ਰਿਹਾ,
ਕਦੀ ਨਹੀਂ ਰਿਹਾ। ਤੇ ਉਹਨਾਂ ਨੇ ਜਿਹੜੀ ਇੱਕ ਪੀੜ੍ਹੀ ਆ, ਜਿਹੜੀ ਯੰਗ ਯੂਥ ਆ, ਉਹਨੂੰ ਕਿਤੇ ਨਾ ਕਿਤੇ ਉਹਨਾਂ ਨੇ ਅਣ ਅਣਦੇਖਿਆ, ਅਣਗੌਲਿਆ ਕੀਤਾ ਆ, ਜੋ ਕਿ ਉਹਨਾਂ ਨੂੰ ਨਾਲ ਲੈ ਕੇ ਚੱਲਣਾ ਚਾਹੀਦਾ ਸੀ। ਜਿਵੇਂ ਕਿ ਅਸੀਂ ਇਹ ਚੀਜ਼ ਵੇਖੀ ਆ ਕਿ ਭਾਈ Deep Sidhu, ਉਹਨਾਂ ਦੀ ਕਮੀ ਜਿਹੜੀ ਅਸੀਂ ਅੱਜ ਤੱਕ ਜਿਹੜੀ ਉਹ ਪੂਰੀ ਨਹੀਂ ਕਰ ਪਾ ਰਹੇ।
ਤੇ ਬਾਕੀ ਗੱਲ ਇਹ ਆ ਵੀ ਜਿੰਨਾ ਤੱਕ ਅਸੀਂ ਆਪਸੀ ਭਾਈਚਾਰੇ ਨਾਲ ਨਹੀਂ ਚੱਲਦੇ, ਕੋਈ ਵੀ ਸੰਘਰਸ਼ ਹੋਵੇ, ਕੋਈ ਵੀ ਆਪਾਂ ਨਹੀਂ ਜਿੱਤ ਸਕਦੇ, ਇਹ ਗੱਲ ਲਿਖਤੀ ਗਰੰਟੀ ਆ। ਦੂਸਰੀ ਗੱਲ ਵੀ ਅਸੀਂ ਬਜ਼ੁਰਗਾਂ ਨੂੰ ਮੰਨਦੇ, ਸਾਡੇ ਬਜ਼ੁਰਗ ਜਿੰਨ ਤੱਕ ਇਹ ਸਾਡੇ ਅੱਗੇ ਨਹੀਂ ਚੱਲਦੇ, ਅਸੀਂ ਇਹਨਾਂ ਦੇ ਪਿੱਛੇ ਨਹੀਂ ਚੱਲ ਸਕਦੇ। ਇਹ ਸਾਡੀ ਸਪੋਰਟ ਕਰਨ, ਅੱਗੇ ਖੁਦ ਖੁਦ ਚੱਲਣ ਤੇ ਯੂਥ ਪੀੜ੍ਹੀ ਨੂੰ ਨਾਲ ਲੈ ਕੇ ਲੈ ਕੇ ਚੱਲਣ ਤੇ ਇੱਕ ਆਪਸੀ ਗਠਬੰਧਨ, ਜਿਹਨੂੰ ਆਪਸੀ ਭਾਈਚਾਰਾ ਕਹਿੰਦੇ ਆ, ਆਪਸੀ ਭਾਈਚਾਰਾ ਲੈ ਕੇ ਚੱਲਣ ਤੇ ਇਹ ਕੋਈ ਵੀ ਜੰਗ ਜਿੱਤ ਸਕਦੇ ਨੇ।
ਤੇ ਸਾਨੂੰ ਲੋੜ ਆ ਸਰਦਾਰ ਡੱਲੇਵਾਲ ਸਾਹਿਬ ਦੀ ਸਪੋਰਟ 'ਚ ਖੜਨ ਦੀ, ਕਿਸਾਨੀ ਸੰਘਰਸ਼ ਦੇ ਵਿੱਚ ਖੜਨ ਦੀ ਤੇ ਉਹ ਜਿੱਤ ਹਾਸਲ ਕਰਨ ਦੀ। ਉੱਥੋਂ ਤੱਕ ਸਾਨੂੰ ਸਾਰਿਆਂ ਨੂੰ ਇੱਕ ਮੰਚ ਤੇ ਇਕੱਠੇ ਹੋਣ ਦੀ ਬਹੁਤ ਲੋੜ ਆ, ਭਾਈਚਾਰਕ ਸਾਂਝ ਦੀ ਲੋੜ ਆ।
ਜਿਹੜੇ ਡੱਲੇਵਾਲ ਸਾਹਿਬ ਦੇ ਬਿਆਨ, ਉਹ ਬਿਲਕੁਲ ਅਸੀਂ ਉਹਨਾਂ ਨਾਲ ਐਗਰੀ ਹਾਂ, ਚਾਹੇ ਲੜਾਂਗੇ ਤੇ ਚਾਹੇ ਮਰਾਂਗੇ, ਜਦ ਤੱਕ ਅਸੀਂ ਇਹਨਾਂ ਚੀਜ਼ਾਂ ਤੇ ਨਹੀਂ ਨਿੱਤਰਦੇ, ਘਰੋਂ ਬਾਹਰ ਨਹੀਂ ਨਿਕਲਦੇ, ਤਾਂ ਆਪਾਂ ਕੋਈ ਵੀ ਜੰਗ ਨਹੀਂ ਜਿੱਤ ਸਕਦੇ।
ਮਰਾਂਗੇ,
ਰਜਾਈਆਂ ਵਿੱਚ ਬੰਗ।
ਕੋਈ ਵੀ ਅਸੀਂ ਮੁਕਾਮ ਜਿਹੜਾ ਉਹ ਹਾਸਲ ਨਹੀਂ ਕਰ ਸਕਦੇ।
ਦੂਜੀ ਗੱਲ ਇਹ ਆ ਵੀ ਇਹ ਸਾਡੀ ਹੁਣ ਜ਼ਿੰਮੇਵਾਰੀ, ਯੂਥ ਦੀ ਜ਼ਿੰਮੇਵਾਰੀ ਵੀ ਸਾਨੂੰ ਉਹਨਾਂ ਨਾਲ ਵੱਧ ਤੋਂ ਵੱਧ ਜੁੜਨਾ ਜੁੜਨਾ ਚਾਹੀਦਾ ਤੇ ਇਸ ਜੰਗ ਨੂੰ ਜਿੱਤਣਾ ਚਾਹੀਦਾ। ਬਾਕੀ ਸੰਗਤ ਨੂੰ ਅਪੀਲ ਆ ਵੀ ਆਪਣੇ ਆਪਣੇ ਘਰਾਂ 'ਚੋਂ ਨਿਕਲੋ, ਉਹਨਾਂ ਦਾ ਸਾਥ ਦਿਓ।
ਸਾਥ ਦਿਓ।
ਬਾਕੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।